ਮੂਸੇਵਾਲੇ ਬਾਰੇ ਜ਼ਰੂਰ ਦੱਸ ਦਿਓ। ਮੈਂ ਦੱਸ ਦਿੰਦਾ ਕਿ ਖਬਰ ਆ ਰਹੀ ਹੈ ਜੀ ਸਿੱਧੂ ਮੂਸੇਵਾਲੇ ਬਾਰੇ ਕਿ ਜਿਹੜੇ ਦੋ ਅਹਿਮ ਗਵਾਹ ਨੇ ਉਹ ਕੋਰਟ ਨਹੀਂ ਪਹੁੰਚੇ। ਇਹ ਖਬਰ ਤੁਹਾਨੂੰ ਦੈਨਿਕ ਭਾਸਕਰ 'ਚ ਵੀ ਮਿਲ ਜਾਏਗੀ, ਬਾਬੂ ਸ਼ਾਹੀ ਤੇ ਵੀ ਮਿਲ ਜਾਏਗੀ। ਮੈਂ ਕੋਟ ਇਸ ਕਰਕੇ ਕਰ ਰਿਹਾ ਕਿਉਂਕਿ ਇਹ ਖਬਰ ਸਾਡੀ ਨਹੀਂ ਹੁੰਦੀ, ਜਿਹੜੀ ਖਬਰ ਸਾਡੀ ਨਾ ਹੋਵੇ ਅਸੀਂ ਉਹ ਦੱਸ ਦਿੰਦੇ ਹਾਂ। ਜੋ ਅਸੀਂ ਕਰਦੇ ਹਾਂ ਖਬਰ ਅਸੀਂ ਦੱਸ ਦਿੰਦੇ ਹਾਂ, ਉਹਨੇ ਕਿ ਇਹਦੇ ਨਾਲ ਗੱਲ ਕੀਤੀ, ਇਹਦੇ ਨਾਲ ਗੱਲ ਕੀਤੀ, ਆ ਨਤੀਜਾ ਹੈ। ਸੋ ਇਸ ਵਾਸਤੇ ਇਹ ਕਹਿ ਲਓ ਕਿ ਹੁਣ ਵੈਬ ਮੀਡੀਆ ਦੇ ਵਿੱਚ ਖਬਰ ਚੱਲੀ ਹੈ ਹੁਣੇ ਹੁਣੇ, ਤੇ ਉਹਦੇ ਵਿੱਚ ਮਤਲਬ ਕਿ ਇਹ ਗੱਲ ਲਿਖੀ ਗਈ ਆ ਕਿ ਸਿੱਧੂ ਮੂਸੇਵਾਲਾ ਹੱਤਿਆਕਾਂਡ ਦੇ ਵਿੱਚ ਜਿਹੜੇ ਦੋ ਅਹਿਮ ਗਵਾਹ ਸੀਗੇ, ਉਹਨਾਂ ਦੇ ਮੈਂ ਨਾਮ ਮੈਂਸ਼ਨ ਨਹੀਂ ਕਰਾਂਗਾ, ਜਿਹੜੇ ਉਸ ਜੀਪ ਦੇ ਵਿੱਚ ਜਿਹੜੀ ਆਖਰੀ ਯਾਤਰਾ ਸੀਗੀ ਸਿੱਧੂ ਮੂਸੇਵਾਲਾ ਦੀ, ਜਿਹੜੇ ਉਹਦੇ ਨਾਲ ਸੀ ਦੋ ਸਾਥੀ, ਉਹ ਦੂਸਰੀ ਵਾਰ ਵੀ ਗਵਾਹੀ ਵਾਸਤੇ ਨਹੀਂ ਪਹੁੰਚੇ। ਹੋ ਸਕਦਾ ਕੋਈ ਬਾਹਰ ਅੰਦਰ ਗਏ ਹੋਣ, ਕੋਈ ਇੱਧਰ ਉੱਧਰ ਗਏ ਹੋਣ, ਪਰ ਕਿਤੇ ਨਾ ਕਿਤੇ ਕਹਿ ਲਓ ਕਿ ਥੋੜੇ ਕੰਨ ਲੋਕਾਂ ਦੇ ਖੜੇ ਹੋ ਰਹੇ ਆ ਕਿ ਬਈ ਕਿਉਂ ਨਹੀਂ ਆ ਰਹੇ, ਅਹਿਮ ਗਵਾਹ ਨੇ। ਕਿਉਂਕਿ ਜਿਹੜਾ ਮੌਕਾ ਵਾਰਦਾਤ ਤੇ ਚਸ਼ਮਦੀਦ ਹੁੰਦਾ, ਖਾਸ ਤੌਰ ਤੇ ਜਿਹੜਾ ਬਚ ਗਿਆ ਹੁੰਦਾ, ਕਿਉਂਕਿ ਇਹਨਾਂ ਦੇ ਵੀ ਸ਼ਾਇਦ ਫਾਇਰ ਵੱਜੇ ਸੀਗੇ ਜੇ ਮੈਂ ਨਹੀਂ ਭੁੱਲਦਾ ਤਾਂ, ਇਹ ਵੀ ਜ਼ਖਮੀ ਹੋਏ ਸੀਗੇ, ਤੇ ਇਹਦਾ ਮਤਲਬ ਕਿ ਤਿੰਨ ਸੌ ਸੱਤ ਦੇ ਪੀੜਤ ਇਹ ਨੇ। ਤਿੰਨ ਸੌ ਦੋ ਦਾ ਕੇਸ ਹੋ ਗਿਆ ਤਾਂ ਉਹ ਤਾਂ ਕਤਲ ਹੋਇਆ ਜਿਹੜਾ, ਤਾਂ ਤਿੰਨ ਸੌ ਸੱਤ ਵਾਲਾ ਜਿਹੜਾ ਉਹ ਕੇਸ ਇਹਨਾਂ ਵੱਲੋਂ ਹੈ, ਜਿਹੜੇ ਬੰਦੇ ਜ਼ਿੰਦਾ ਬਚ ਗਏ ਪਰ ਜਿਨ੍ਹਾਂ ਨੂੰ ਕਹਿ ਲਓ ਕਿ ਜਾਨਲੇਵਾ ਹਮਲਾ ਕਰਕੇ ਮਾਰਨ ਦਾ ਯਤਨ ਕੀਤਾ ਗਿਆ। ਤਾਂ ਹੁਣ ਇਹ ਦੇਖਣਾ ਹੋਏਗਾ ਕਿ ਚਲੋ ਕੰਮਕਾਰ ਹੁੰਦਾ, ਕਈ ਵਾਰ ਇੱਕ ਦੋ ਮੌਕਿਆਂ ਤੇ ਬੰਦਾ ਨਹੀਂ ਗਵਾਹੀ ਦੇਣ ਜਾਂਦਾ, ਤਾਂ ਹੁਣ ਕੀ ਅੱਗੇ ਜਾ ਕੇ ਗਵਾਹੀ ਹੋ ਜਾਏਗੀ, ਇਹ ਵੱਡਾ ਸਵਾਲ। ਔਰ ਇਹ ਸਵਾਲ ਮੈਂ ਉਸ ਵੇਲੇ ਹੀ ਚੁੱਕਿਆ ਸੀਗਾ ਕਿਉਂਕਿ ਸਭ ਕੁਝ ਜਾਣਦੇ ਹਾਂ ਅਸੀਂ, ਮਤਲਬ ਕਿ ਮੇਰਾ ਵਾਹ ਹੈ ਇਹਨਾਂ ਚੀਜ਼ਾਂ ਦੇ ਨਾਲ। ਤਾਂ ਮੈਂ ਕਿਹਾ ਸੀਗਾ ਕਿ ਇਹ ਗਵਾਹਾਂ ਦੀ ਬੜੀ ਵੱਡੀ ਸੂਚੀ ਆ, ਇਹਨਾਂ ਦੇ ਵਿੱਚ ਅਹਿਮ ਗਵਾਹ ਵੀ ਹੋਣਗੇ, ਕਿ ਉਹ ਨਿਡਰ ਹੋ ਕੇ ਨਿਰਪੱਖ ਢੰਗ ਦੇ ਨਾਲ ਆ ਕੇ ਸਾਰੀਆਂ ਗਵਾਹੀਆਂ ਦੇ ਜਾਣਗੇ। ਤਾਂ ਤੁਸੀਂ ਦੇਖੋ ਕਿ ਸ਼ੁਰੂਆਤ ਦੇ ਵਿੱਚ ਹੀ ਸਵਾਲੀਆ ਚਿੰਨ੍ਹ ਲੱਗ ਗਿਆ ਹੈ। ਹਾਲਾਂਕਿ ਇੱਕ ਸੱਜਣ ਦੱਸ ਰਿਹਾ, ਮੈਂ ਪੁਸ਼ਟੀ ਨਹੀਂ ਕਰਦਾ, ਕਿ ਇੱਕ ਇਹਨਾਂ ਦੇ ਰਿਸ਼ਤੇਦਾਰੀ ਚੋਂ ਹੀ ਹੈ ਮੁੰਡਾ, ਇੱਕ ਮੁੰਡਾ ਜਿਹੜਾ ਉਹ ਇਹਨਾਂ ਦੀ ਰਿਸ਼ਤੇਦਾਰੀ ਚੋਂ ਹੀ ਹੈ, ਸਿੱਧੂ ਫੈਮਿਲੀ ਦੀ ਰਿਸ਼ਤੇਦਾਰੀ ਚੋਂ ਹੈ। ਤਾਂ ਕੁਝ ਕਹਿਣਾ ਕਾਹਲੀ ਹੋਏਗਾ, ਆਪਾਂ ਕਿਸੇ ਨਤੀਜੇ ਤੇ ਪਹੁੰਚੀਏ ਕਿ ਜੀ ਇੱਦਾਂ ਹੋ ਗਿਆ ਉੱਦਾਂ ਹੋ ਗਿਆ, ਪਰ ਮੇਰਾ ਮੰਨਣਾ ਇਹ ਆ ਕਿ ਇਹ ਜਿਹੜੀਆਂ ਗਵਾਹੀਆਂ ਨੇ, ਇਹ ਗਵਾਹੀਆਂ ਮੁਕਰਾ ਕੇ ਹੀ ਹਮੇਸ਼ਾ ਗੈਂਗਸਟਰ ਵੱਡੇ ਤੋਂ ਵੱਡੇ ਕੇਸ ਚੋਂ ਨਿਕਲ ਜਾਂਦੇ ਨੇ, ਕਿਉਂਕਿ ਹਰੇਕ ਬੰਦੇ ਨੂੰ ਇਹ ਡਰ ਹੁੰਦਾ ਕਿ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਨੁਕਸਾਨ ਨਾ ਪਹੁੰਚਾ ਦੇਣ, ਕਿਉਂਕਿ ਕੋਈ ਵੀ ਜਿਹੜਾ ਇਸ ਤਰ੍ਹਾਂ ਦਾ ਗਰੋਹ ਦਾ ਮੁਜਰਮ ਹੁੰਦਾ ਹੈ ਨਾ, ਉਹ ਆਪ ਅੰਦਰ ਹੁੰਦਾ, ਪਰ ਬਹੁਤ ਸਾਰੇ ਉਹਦੇ ਨਾਲ ਦੇ ਬੰਦੇ ਜਿਹੜੇ ਉਹ ਬਾਹਰ ਹੁੰਦੇ ਆ।
ਤਾਂ ਇਸ ਕਰਕੇ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਆ, ਪਰ ਇਸ ਨੂੰ ਆਪਾਂ ਕੋਈ ਨਤੀਜਾ ਨਹੀਂ ਦੇ ਸਕਦੇ। ਹੋ ਸਕਦਾ ਗਵਾਹੀ ਹੋ ਜਾਵੇ, ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਬਲਕੌਰ ਸਿੰਘ ਗਵਾਹ ਇਸੇ ਕਰਕੇ ਬਣੇ ਸਨ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਬਲਕੌਰ ਸਿੰਘ ਖੁਦ ਇਹ ਕਹਿ ਚੁੱਕੇ ਆ ਕਿ ਬਸ ਮੈਂ ਖੁੰਝ ਗਿਆ, ਯਾਨੀ ਮੈਂ ਨਾਲ ਨਹੀਂ ਗਿਆ। ਉਹਨਾਂ ਨੂੰ ਗਵਾਹ ਬਣਾਇਆ ਗਿਆ, ਉਹ ਨਾਲ ਤੇ ਹੈ ਨਹੀਂ ਸੀ। ਇਹ ਗੱਲ ਤਾਂ ਤੁਸੀਂ ਜਾਣਦੇ ਹੋ, ਮੈਂ ਵੀ ਜਾਣਦਾ ਤੇ ਬਲਕੌਰ ਸਿੰਘ ਜੀ ਵੀ ਜਾਣਦੇ ਆ। ਜਿਹੜੇ ਬੰਦੇ ਮੌਜੂਦ ਹੋਣ ਤੇ ਕੇਸ ਦੇ ਵਿੱਚ ਉਹ ਤਿੰਨ ਸੌ ਸੱਤ ਦੇ ਪੀੜਤ ਹੋਣ, ਉਹਨਾਂ ਦੀ ਗਵਾਹੀ ਬਹੁਤ ਅਹਿਮ ਹੋ ਜਾਂਦੀ ਹੈ। ਆਪਾਂ ਨੂੰ ਪਤਾ ਕਿ ਬਲਕੌਰ ਸਿੰਘ ਸਿੱਧੂ ਜਿਹੜੇ ਆ ਉਹ ਉਸ ਦਿਨ ਨਾਲ ਨਹੀਂ ਸੀ। ਉਹ ਬਾਅਦ ਚ ਜਿਵੇਂ ਬਣਾ ਦਿੱਤਾ ਜਾਂਦਾ, ਪੁਲਿਸ ਇੱਕ ਇਸ ਤਰ੍ਹਾਂ ਦਾ ਘਰ ਦਾ ਗਵਾਹ ਰੱਖ ਦਿੰਦੀ ਹੁੰਦੀ ਆ ਵੀ ਜਿਹਨੂੰ ਮਰਜ਼ੀ ਰਖਾ ਲਓ। ਜਿਵੇਂ ਤੁਸੀਂ ਅਕਸਰ ਦੇਖਿਆ ਹੋਣਾ ਕਿ ਤੁਹਾਡੇ ਪਿੰਡ 'ਚ ਕੋਈ ਮਰਡਰ ਹੋ ਜਾਵੇ, ਫਰਜ਼ ਕਰੋ ਇੱਕ ਔਰਤ ਨੂੰ ਮਾਰ ਦਿੱਤਾ ਸਹੁਰਾ ਫੈਮਿਲੀ ਨੇ, ਤਾਂ ਤੁਸੀਂ ਦੇਖਿਆ ਹੋਣਾ ਕਿ ਪੇਕਿਆਂ 'ਚੋਂ ਇੱਕ ਬੰਦਾ ਗਵਾਹ ਬਣਾ ਦਿੱਤਾ ਜਾਂਦਾ ਕਿ ਜੀ ਮੈਂ ਮਿਲਣ ਆਇਆ ਸੀਗਾ, ਉਸ ਵੇਲੇ ਜਦੋਂ ਮੈਂ ਬੂਹੇ ਤੇ ਪਹੁੰਚਿਆ, ਜਦ ਮੈਂ ਬੂਹਾ ਖੋਲ੍ਹਿਆ ਤਾਂ ਫਲਾਣੇ ਨੇ ਉਹਦੀ ਪੈਰ ਨੱਪੇ ਹੋਏ ਸੀ, ਬਾਹਾਂ ਫੜੀਆਂ ਹੋਈਆਂ ਸੀ, ਫਲਾਣਾ ਗਲ ਘੁੱਟ ਰਿਹਾ ਸੀਗਾ। ਕੀਤਾ ਕਰਾਇਆ ਸਭ ਪੁਲਿਸ ਦਾ ਹੁੰਦਾ, ਪੁਲਿਸ ਨੇ ਸਭ ਕੁਝ ਦੱਸਿਆ ਹੁੰਦਾ ਕਿ ਇੱਦਾਂ ਹੱਤਿਆ ਹੋਈ ਹੈ, ਤੁਸੀਂ ਆਹ ਗੱਲ ਕਹਿਣੀ ਆ, ਤੁਸੀਂ ਆਹ ਗੱਲ ਕਹਿਣੀ ਆ, ਤਾਂ ਗਵਾਹ ਮਤਲਬ ਕਿ ਉੱਧਰੋਂ ਬਣ ਜਾਂਦਾ ਹੈ। ਹਾਲਾਂਕਿ ਉਸ ਦਿਨ ਉਹ ਪਿੰਡ ਨਹੀਂ ਆਇਆ ਹੁੰਦਾ, ਸਮਝਦੇ ਹੋ ਨਾ। ਪਰ ਹੁਣ ਤੁਸੀਂ ਦੇਖੋ ਕਿ ਜੇ ਉੱਥੇ ਕਾਊਂਟਰ ਕੁਐਸਚਨਿੰਗ ਹੋਵੇ ਕਿ ਬਈ ਤੁਸੀਂ ਕਿਸ ਬੱਸ ਤੇ ਆਏ, ਤੁਹਾਡੇ ਕੋਲ ਟਿਕਟ ਕਿਹੜੀ ਆ, ਤੁਸੀਂ ਕਿੰਨੇ ਵਜੇ ਪਹੁੰਚ, ਬੰਦਾ ਫਸੇਗਾ ਨਾ ਫਸੇ, ਸਮਝਦੇ ਹੋ ਨਾ। ਤੇ ਹਾਂਜੀ ਬਿਲਕੁਲ ਜਟਵੈਰ ਜੀ, ਇਹ ਖਬਰ ਹੈ ਇਸ ਵੇਲੇ। ਤਾਂ ਗੱਲ ਇਹ ਹੈ ਕਿ ਬਈ ਹੋ ਸਕਦਾ ਕਿ ਅਗਲੀ ਤਰੀਕ ਤੇ ਗਵਾਹੀ ਹੋ ਜਾਵੇ, ਪਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੇ ਮੌਕੇ ਦੇ ਗਵਾਹ ਹੁੰਦੇ ਆ, ਨਾਲ ਹੁੰਦੇ ਜਿਹੜੇ, ਉਹਨਾਂ ਦੀ ਗਵਾਹੀ ਇੱਕ ਵੱਖਰੀ ਕਿਸਮ ਦੀ ਹੁੰਦੀ ਆ। ਇੱਕ ਇਸ ਤਰ੍ਹਾਂ ਮਤਲਬ ਕਿ ਘਰ ਦਾ ਜਿਹੜਾ ਜੀ ਆ ਉਹ ਗਵਾਹ ਬਣਾਇਆ ਜ਼ਰੂਰ ਜਾਂਦਾ। ਮੈਂ ਇੱਕ ਕਮੈਂਟ ਕੀਤਾ ਸੀਐਮ ਮਾਨ ਬਾਰੇ, ਮੇਰਾ ਅਕਾਊਂਟ ਹੀ ਬਲੌਕ ਕਰ ਦਿੱਤਾ। ਸ਼ੁਕਰ ਕਰੋ ਉਹਨਾਂ ਨੇ ਤੁਹਾਡਾ ਰਾਸ਼ਨ ਕਾਰਡ ਨਹੀਂ ਕੱਟ ਦਿੱਤਾ ਜਾਂ ਆਧਾਰ ਕਾਰਡ ਨਹੀਂ ਕੱਟ ਦਿੱਤਾ ਜੀ, ਜੇ ਉਹਨਾਂ ਨੂੰ ਪਤਾ ਹੋਵੇ ਤਾਂ। ਹੋ ਸਕਦਾ ਉਹ ਜੇ ਉਹਨਾਂ ਨੂੰ ਪਤਾ ਲੱਗ ਜਾਵੇ ਤੁਹਾਡਾ ਆਧਾਰ ਕਾਰਡ ਦਾ ਨੰਬਰ ਕੀ, ਆਧਾਰ ਕਾਰਡ ਹੀ ਕੱਟ ਦੇਣ। ਕਮਾਲ ਦੀ ਗੱਲ, ਇਹਦੇ ਨਾਲ ਤੇ ਲੋਕਾਂ ਦੀਆਂ ਜ਼ੁਬਾਨਾਂ ਹੀ ਕੱਟ ਦਿਓ ਜਾਂ ਪੋਟੇ ਹੀ ਕੱਟ ਦਿਓ, ਸਿਆਪਾ ਹੀ ਨਿਬੇੜੋ। ਕੀ ਪੈ ਕਰਦੇ ਆ ਦੱਸੋ, ਕਮੈਂਟਾਂ ਤੋਂ ਡਰੀ ਜਾਂਦੇ ਆ ਤੁਸੀਂ। ਪਰ ਤੁਹਾਡੇ ਬੰਦੇ ਤੇ ਸਾਨੂੰ ਕਿੰਨਾ ਕੁਝ ਕਹਿੰਦੇ ਆ, ਅਸੀਂ ਤੇ ਕਹਿੰਦੇ ਆ ਵੀ ਚਲੋ ਯਾਰ ਕਹੀ ਚਲੋ। ਨੈਕਸਟ ਮੰਥ ਪੰਜਾਬ ਆ ਰਹੇ ਹਾਂ ਜੀ, ਤੁਹਾਨੂੰ ਮਿਲਣਾ ਚੰਡੀਗੜ੍ਹ ਹੁੰਦੇ? ਨਹੀਂ ਸਰ, ਮੈਂ ਚੰਡੀਗੜ੍ਹ ਨਹੀਂ ਹੁੰਦਾ, ਮੈਂ ਆਪਦੇ ਹੋਮ ਟਾਊਨ ਹੀ ਹੁੰਦਾ। ਤੇ ਤੁਸੀਂ ਕੋਈ ਗੱਲ ਨਹੀਂ ਹੈ, ਮੈਨੂੰ ਮੈਸੇਜ ਕਰ ਦੇਣਾ, ਈਮੇਲ ਕਰ ਦੇਣਾ, ਕਿ ਮੈਂ ਆਡੀਅੰਸ ਚੋਂ ਹਾਂ ਜੀ, ਬਾਹਰੋਂ ਆਇਆ ਵਾਂ, ਤਾਂ ਕੋਈ ਗੱਲ ਨਹੀਂ, ਉਹ ਮੇਲ ਫਾਰਵਰਡ ਹੋ ਜਾਏਗਾ ਤੇ ਮੈਂ ਤੁਹਾਨੂੰ ਐਡਰੈਸ ਵਗੈਰਾ, ਲੋਕੇਸ਼ਨ ਵਗੈਰਾ ਸਾਰੀ ਭੇਜ ਦੇਵਾਂਗਾ ਜੀ। ਜੀ ਆਇਆਂ ਨੂੰ। ਬਸ ਇੰਨਾ ਖਿਆਲ ਰੱਖਣਾ ਜੀ, ਜਦੋਂ ਵੀ ਆਵੋ, ਕੋਈ ਵੀ ਮਿਲਣਾ ਆਵੇ ਤਾਂ ਆਪਣਾ ਭੈਣ ਭਰਾ ਗਿਆਰਾਂ ਕੁ ਵਜੇ ਆ ਜਾਓ, ਤਾਂ ਕਿਉਂਕਿ ਮੇਰੀ ਗੱਲ ਸਿੱਧੀ ਹੁੰਦੀ ਹੈ ਕਿ ਵੀਰੇ ਵੀ ਮਤਲਬ ਮੇਰਾ ਕੰਮ ਦਾ ਟਾਈਮ ਹੁੰਦਾ, ਮੈਂ ਕੰਮ ਨਹੀਂ ਛੱਡ ਸਕਦਾ ਆਪਦਾ, ਮੈਂ ਕੰਮ ਨੂੰ ਲੱਗਣਾ ਹੀ ਲੱਗਣਾ, ਚਾਹੇ ਮੇਰਾ ਕੋਈ ਰਿਸ਼ਤੇਦਾਰ ਆ ਜਾਵੇ, ਮੈਂ ਉਹਨੂੰ ਕਹਿੰਦਾ ਨਾ ਪਿੰਡ ਚਲੇ ਜਾ ਯਾਰ, ਜਾ ਕੇ ਬੈਠ, ਨਜ਼ਾਰੇ ਲੈ, ਮੈਂ ਆਉਣਾ। ਸੋ ਇਹੀ ਹੈ ਕਿ ਗਿਆਰਾਂ ਤੋਂ ਬਾਰਾਂ ਤੱਕ ਆਪਣੇ ਕੋਲ ਵਿਹਲ ਹੁੰਦੀ ਹੈ, ਬਾਰਾਂ ਇੱਕ ਤੱਕ, ਮੁੜ ਕੇ ਪ੍ਰੋਗਰਾਮ ਤਿਆਰ ਕਰਨਾ ਹੁੰਦਾ ਪਰ ਰੋਜ਼ਮੱਰਾ ਦਾ, ਜਾਂ ਆਫ ਡੇ ਚੱਲ ਸਕਦੇ ਤੁਸੀਂ। ਬਸ ਇੰਨੀ ਕੁ ਮੇਰੀ ਗੁਜ਼ਾਰਿਸ਼ ਹੈ ਕਿ ਕੋਈ ਸਪੈਸ਼ਲ ਸਟੇਟਸ ਮਿਲੂ ਅੰਮ੍ਰਿਤਪਾਲ ਜੀ ਨੂੰ ਜੇਲ੍ਹ ਵਿੱਚ ਹੁਣ, ਇਹ ਰਵਿੰਦਰ ਸਿੰਘ ਨਿਰਮਾਨ ਜੀ ਪੁੱਛ ਰਹੇ। ਨਹੀਂ, ਸਪੈਸ਼ਲ ਸਟੇਟਸ ਤਾਂ ਉਹਨਾਂ ਦਾ ਪਹਿਲਾਂ ਹੀ ਆ, ਪਹਿਲਾਂ ਵੀ ਸਪੈਸ਼ਲ ਸਟੇਟਸ ਹੈ ਉਹਨਾਂ ਤੋਂ, ਕਿਹੜਾ ਕੋਈ ਉੱਥੇ ਉਹਨਾਂ ਨੇ ਮੂੰਗੀ ਗੜਾਈ ਹੋਣੀ ਆ। ਇਹ ਜਿਹੜੇ ਇਸ ਤਰ੍ਹਾਂ ਦੇ ਕੈਦੀ ਹੁੰਦੇ ਆ ਨਾ ਜੀ, ਇਹਨਾਂ ਨੂੰ ਸਿਆਸੀ ਕੈਦੀ ਕਹਿ ਲਓ, ਇਹ ਜ਼ਿਆਦਾ ਸਿਆਸੀ ਕੈਦੀ ਹੈ, ਦੂਸਰੇ ਕੈਦੀ ਨਹੀਂ ਹੈ ਕਿ ਕੋਈ ਫੌਜਦਾਰੀ ਮੁਕੱਦਮੇ ਦੇ ਵਿੱਚ, ਠੀਕ ਹੈ ਇਹਨਾਂ ਤੇ ਮੁਕੱਦਮੇ ਲੱਗੇ ਆ, ਪਰ ਇਹਨਾਂ ਨੂੰ ਸਿਆਸੀ ਕੈਦੀ ਦੇ ਤੌਰ ਤੇ ਹੀ ਟਰੀਟ ਕੀਤਾ ਜਾਂਦਾ ਹੈ। ਤੇ ਇਹਨਾਂ ਦਾ ਆਪਣਾ ਰੁਤਬਾ ਹੁੰਦਾ ਹੈ, ਅਲੱਗ ਹਾਤਾ ਮਿਲਿਆ ਹੁੰਦਾ ਹੈ, ਅਲੱਗ-ਅਲੱਗ ਇਹਨਾਂ ਦੇ ਸੈੱਲ ਹੈ, ਜਿੰਨੀ ਕੁ ਮੈਂ ਜਾਣਕਾਰੀ ਲਈ ਆ, ਹਰੇਕ ਸੈੱਲ ਦੇ ਵਿੱਚ ਜੋ ਚੀਜ਼ਾਂ ਮਿਲਦੀਆਂ ਜੀ, ਤਾਂ ਉਹ ਜਿੱਦਾਂ ਚੱਲੀ ਜਾਂਦਾ ਕੰਮ। ਤੇ ਤੁਹਾਨੂੰ ਪਤਾ ਹੈ ਉਹ ਤਾਂ ਕੀ ਕੁਛ ਨਿਕਲਿਆ ਸੀਗਾ। ਇਹਦਾ ਮਤਲਬ ਕਿ ਸਟੇਟਸ ਤੇ ਹੈਗੇ ਹੀ ਹੈਗੇ, ਪੰਜਾਬੀਆਂ ਦੇ ਸਟੇਟਸ ਵੈਸੇ ਹੀ ਹੁੰਦੇ ਆ। ਬਲਵੀਰ ਖਿੱਚਰ ਜੀ, ਦੇਖਦੇ ਹਾਂ, let's see. ਅਸੀਂ ਕਿਸੇ ਦੀ ਕੋਈ ਮਤਲਬ ਕਿ ਇਦਾਂ ਮੈਂ ਇਦਾਂ ਤੁੱਕੇ ਆਧਾਰਿਤ ਗੱਲ ਨਹੀਂ ਕਰਦਾ ਹੁੰਦਾ। Let's see ਅਗਲੇ ਤਰੀਕ ਤੇ ਕੀ ਵਾਪਰਦਾ। ਹਾਂਜੀ, ਬਿਲਕੁਲ ਦੁਸਾਂਝ ਸਾਹਿਬ, ਮੀਂਹ ਅੱਜ ਸਵੇਰੇ ਸਵੇਰੇ ਹੀ ਰੰਗ ਜਮਾ ਗਿਆ ਸਾਡੇ ਤਾਂ ਬਹੁਤ।